ਦੋਸਤੋ, ਪਿਛਲੀ ਵੀਡੀਓ ਵਿੱਚ ਆਪਾਂ ਅਲੱਗ-ਅਲੱਗ ਸਾਹਿਤਕ ਪੱਤਰਕਾਵਾਂ ਦੇ ਵਿੱਚ ਛਪਣ ਵਾਲੀਆਂ 2024 ਦੀਆਂ ਕਹਾਣੀਆਂ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕੀਤੀ ਸੀ ਕਿ ਕਿਹੜੀਆਂ ਕਹਾਣੀਆਂ ਕਮਜ਼ੋਰ ਸਨ, ਕਿਹੜੀਆਂ ਮੱਧਮ ਦਰਜੇ ਦੀਆਂ ਸਨ ਤੇ ਕਿਹੜੀਆਂ ਬਹੁਤ ਵਧੀਆ ਕਹਾਣੀਆਂ ਸਨ ਤੇ ਕਿਹੜੀ ਕਹਾਣੀ ਮੈਨੂੰ ਸਭ ਤੋਂ ਉੱਤਮ ਲੱਗੀ ਸੀ। ਤੇ ਦੋਸਤੋ, ਜਿਹੜੇ ਪੰਜਾਬੀ ਕਹਾਣੀਕਾਰਾਂ ਨੂੰ ਜਿਹੜੀ ਚੀਜ਼ ਸਮਝਣ ਦੀ ਲੋੜ ਹੈ, ਜ਼ਿਆਦਾਤਰ ਜਿਹੜੀ ਪੰਜਾਬੀ ਕਹਾਣੀ ਹੈ ਉਹ ਯਥਾਰਥ ਤੋਂ ਬਹੁਤ ਦੂਰ ਹੈ ਤੇ ਜੇਕਰ ਯਥਾਰਥ ਦੇ ਨੇੜੇ ਵੀ ਪੁੱਜਦੀ ਹੈ ਤਾਂ ਉਹ ਅਤਕਥਨੀ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਕਰਕੇ ਕਲਾਤਮਿਕ ਜਾਂ ਕਲਾਸਿਕ ਦਰਜਾ ਹਾਸਲ ਕਰਨ ਦੇ ਵਿੱਚ ਕਹਾਣੀ ਅਸਫਲ ਰਹਿ ਜਾਂਦੀ ਹੈ। ਦੋਸਤੋ, ਅਜਿਹੇ ਹਾਲਾਤਾਂ ਦੇ ਵਿੱਚ, ਅਜਿਹੀ ਸਥਿਤੀ ਦੇ ਵਿੱਚ ਇੱਕ ਪੰਜਾਬੀ ਕਹਾਣੀਕਾਰ, ਖਾਸ ਕਰਕੇ ਜਿਹੜਾ ਨਵਾਂ ਪੰਜਾਬੀ ਕਹਾਣੀਕਾਰ ਹੈ, ਉਹ ਕਿਹੋ ਜਿਹੀ ਕਹਾਣੀ ਲਿਖੇ, ਤਾਂ ਉਸ ਨੂੰ ਕਹਾਣੀ ਲਿਖਣ ਤੋਂ ਪਹਿਲਾਂ ਮੈਨੂੰ ਲੱਗਦਾ ਹੈ ਕਿ ਇਹ ਸਮਝ ਲੈਣਾ ਚਾਹੀਦਾ ਹੈ ਕਿ ਕਹਾਣੀ ਵਿੱਚ ਦੱਸਣ ਦੇ ਨਾਲੋਂ ਦਿਖਾਉਣਾ ਜ਼ਿਆਦਾ ਜ਼ਰੂਰੀ ਹੈ। ਦੂਸਰਾ ਜਿਹੜਾ ਹੈ, ਕਥਾ ਵਿਵੇਕ ਜਿਹੜਾ ਹੈ ਉਹ ਬੜਾ ਸਹਿਜ ਰੂਪ ਦੇ ਵਿੱਚ, ਬੜਾ ਸੰਤੁਲਨ ਰੂਪ ਦੇ ਵਿੱਚ ਸਾਹਮਣੇ ਆਉਣਾ ਚਾਹੀਦਾ ਹੈ। ਕਥਾ ਵਿਵੇਕ ਦਾ ਮਤਲਬ ਹੈ ਕਿ ਕਹਾਣੀਕਾਰ ਉਸ ਦੇ ਰਾਹੀਂ, ਆਪਣੀ ਸਿਰਜਣਾ ਦੇ ਰਾਹੀਂ, ਆਪਣੀ ਕਹਾਣੀ ਦੇ ਰਾਹੀਂ ਕੀ ਕਹਿਣਾ ਚਾਹੁੰਦਾ ਹੈ, ਕੀ ਮਨੋਰਥ ਹੈ ਉਸਦਾ, ਕੀ ਆਸ਼ਾ ਹੈ ਉਸਦਾ, ਕੀ ਉਦੇਸ਼ ਹੈ, ਉਸਦੇ ਲਿਖਣ ਦੇ ਪਿੱਛੇ ਕੀ ਭਾਵਨਾ ਹੈ, ਕਿਹੜੀ ਉਹ ਦ੍ਰਿਸ਼ਟੀ ਜਾਂ ਕਿਹੜੀ ਉਹ ਅੰਤਰਦ੍ਰਿਸ਼ਟੀ ਦੇਣਾ ਚਾਹੁੰਦਾ ਹੈ। ਘੱਟੋ ਘੱਟ ਇਹ ਉਸਦੇ ਮਨ ਦੇ ਵਿੱਚ ਇਹ ਚੀਜ਼ ਜ਼ਰੂਰ ਸਪਸ਼ਟ ਰੂਪ ਦੇ ਵਿੱਚ ਹੋਵੇ। ਜਦੋਂ ਇਹ ਚੀਜ਼ ਸਪਸ਼ਟ ਰੂਪ ਦੇ ਵਿੱਚ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਸੰਬੰਧਿਤ ਉਹ ਘਟਨਾਵਾਂ ਇਕੱਠੀਆਂ ਕਰਦਾ ਹੈ, ਉਸ ਦੇ ਨਾਲ ਉਹ ਵਰਤਾਰੇ ਜਿਹੜੇ ਹਨ ਆਸੇ-ਪਾਸੇ ਦੇਖਦਾ ਹੈ ਅਤੇ ਉਸ ਦੇ ਨਾਲ ਨਾਲ ਉਹ ਅਲੱਗ-ਅਲੱਗ ਵਿਸ਼ੇ ਜਿਹੜੇ ਨੇ, ਜਿਵੇਂ ਮਨੋਵਿਗਿਆਨ ਹੈ, ਜਿਵੇਂ ਸਮਾਜ ਵਿਗਿਆਨ ਹੈ, ਸਮਾਜ ਸ਼ਾਸਤਰ ਹੈ, ਐਂਥਰੋਪੋਲੋਜੀ ਹੈ ਜਾਂ ਪੋਲਿਟੀ ਹੈ, ਇਤਿਹਾਸ ਹੈ, ਤਾਂ ਇਹਨਾਂ ਵਿਸ਼ਿਆਂ ਨੂੰ ਬੜੀ ਡੂੰਘਾਈ ਦੇ ਨਾਲ ਇਸ ਦੇ ਜਿਹੜੇ ਸੰਕਲਪ ਨੇ, ਇਹਨਾਂ ਦੇ ਵਿੱਚ ਜਿਹੜੇ ਵੱਖ-ਵੱਖ ਵਿਦਵਾਨਾਂ ਤੇ ਚਿੰਤਕਾਂ ਨੇ ਅਲੱਗ-ਅਲੱਗ ਸਮੇਂ ਦੇ ਉੱਤੇ ਜੋ ਸਰਵੇਖਣਾਂ ਦੇ ਰਾਹੀਂ, ਜੋ ਸਮਝ ਦੇ ਰਾਹੀਂ, ਜੋ ਖੋਜ ਦੇ ਰਾਹੀਂ ਜੋ ਸਿੱਟੇ ਕੱਢੇ ਨੇ, ਉਹਨਾਂ ਸੂਝਾਂ ਨੂੰ ਬੜੀ ਸਿਆਣਪ ਦੇ ਨਾਲ, ਬੜੀ ਮਿਹਨਤ ਦੇ ਨਾਲ ਉਹ ਸਮਝੇ ਤੇ ਫਿਰ ਉਸ ਨੂੰ ਕਹਾਣੀ ਦੇ ਵਿੱਚ ਉਹ ਸੰਤੁਲਨ ਰੂਪ ਦੇ ਵਿੱਚ ਤੇ ਸਹਿਜ ਰੂਪ ਦੇ ਵਿੱਚ ਲਿਆਵੇ। ਇਹ ਨਾ ਹੋਵੇ ਕਿ ਉਹ ਉਹਨਾਂ ਦੀ ਕੋਟੇਸ਼ਨ ਦੇਵੇ। ਇਸ ਦੇ ਨਾਲ ਕੀ ਹੈ ਕਿ ਕਹਾਣੀਕਾਰ ਤੇ ਬਿਰਤਾਂਤਕਾਰ ਆਪਸ ਦੇ ਵਿੱਚ ਰਲ ਗੱਡ ਹੋ ਜਾਂਦੇ ਨੇ। ਤਾਂ ਜ਼ਰੂਰੀ ਹੈ ਇਹ ਨੁਕਤਾ ਕਿ ਜਿਹੜਾ ਬਿਰਤਾਂਤਕਾਰ ਹੈ ਉਹ ਕਦੇ ਵੀ ਕਹਾਣੀਕਾਰ ਦੇ ਨਾਲ ਰਲ ਗੱਡ ਨਾ ਹੋ ਜਾਵੇ, ਜਿਵੇਂ ਕਿ ਡਾਕਟਰ ਬਲਦੇਵ ਸਿੰਘ ਧਾਲੀਵਾਲ ਹੋਰਾਂ ਨੇ ਆਪਣੇ ਲੇਖ ਦੇ ਵਿੱਚ ਇਸ ਗੱਲ ਦਾ ਇਸ਼ਾਰਾ ਵੀ ਬੜੀ ਚੰਗੀ ਤਰ੍ਹਾਂ ਕਰ ਦਿੱਤਾ ਹੈ। ਦ੍ਰਿਸ਼ ਸਿਰਜਣਾ ਜਿਹੜੀ ਹੈ ਉਹ ਜ਼ਰੂਰੀ ਹੈ ਕਹਾਣੀ ਦੇ ਵਿੱਚ ਦੱਸਣ ਦੇ ਨਾਲੋਂ। ਕਹਾਣੀ ਦੇ ਵਿੱਚ ਉਪਦੇਸ਼ਾਤਮਕਵਾਦ ਨਾ ਹੋਵੇ, ਕਹਾਣੀ ਉਪਦੇਸ਼ ਨਾ ਦੇਵੇ, ਕਹਾਣੀ ਕੋਈ ਆਦਰਸ਼ਵਾਦੀ ਜਾਂ ਸੁਧਾਰਵਾਦੀ ਨਾ ਹੋਵੇ, ਕਿਉਂਕਿ ਉਹ ਵੇਲੇ ਜਿਹੜੇ ਹਨ, ਉਹ ਪਹਿਲੀ ਪੀੜ੍ਹੀ ਜਿਹੜੀ ਕਹਾਣੀ ਦੀ ਸੀ, ਉਸ ਦੇ ਵਿੱਚੋਂ ਉਹ ਚੀਜ਼ਾਂ ਹੋ ਚੁੱਕੀਆਂ ਹਨ, ਉਹ ਲਿਖ ਚੁੱਕੀਆਂ ਹਨ, ਉਹਨਾਂ ਨੂੰ ਦੁਬਾਰਾ ਦੁਬਾਰਾ ਦੁਹਰਾਉਣਾ ਨਹੀਂ ਚਾਹੀਦਾ। ਦੂਸਰੀ ਗੱਲ ਇਹ ਵੀ ਹੈ ਕਿ ਜਿਹੜੇ ਯਥਾਰਥਵਾਦ ਹੈ ਕਹਾਣੀ ਦੇ ਵਿੱਚੋਂ ਤਾਂ ਹੀ ਉੱਭਰਦਾ ਹੈ ਜੇਕਰ ਕਹਾਣੀ ਉੱਚੀ ਸੁਰ ਦੀ ਨਾ ਹੋਵੇ, ਉਪਦੇਸ਼ਾਤਮਕ ਨਾ ਹੋਵੇ ਅਤੇ ਗੱਲ ਸਿੱਧੀ ਨਾ ਕਰੇ। ਕਹਾਣੀ ਰਮਜ਼ ਦੇ ਵਿੱਚ, ਸੰਕੇਤਾਂ ਦੇ ਵਿੱਚ ਬੜਾ ਕੁਝ ਕਹਿਣ ਦੇ ਯੋਗ ਹੁੰਦੀ ਹੈ ਤੇ ਕਹਾਣੀਕਾਰ ਨੇ ਜਿਹੜਾ ਪਾਠਕ ਹੈ ਉਸ ਨੂੰ ਵੀ ਸਪੇਸ ਦੇਣੀ ਹੁੰਦੀ ਹੈ। ਜਦੋਂ ਕਹਾਣੀਕਾਰ ਸਾਰਾ ਕੁਝ ਆਪ ਹੀ ਦੱਸਣ ਲੱਗ ਜਾਂਦਾ ਹੈ ਤਾਂ ਪਾਠਕ ਦੇ ਲਈ ਸਪੇਸ ਨਹੀਂ ਬਚਦੀ, ਪਾਠਕ ਦੇ ਲਈ ਆਪ ਕੁਝ ਸਮਝਣ ਦਾ, ਕੁਝ ਨਿਰਣਾ ਕੱਢਣ ਦਾ ਜਿਹੜਾ ਕੋਈ ਤੱਤ ਬਚਦਾ ਹੀ ਨਹੀਂ ਹੈ। ਕਹਾਣੀ ਦੇ ਵਿੱਚ ਬਿਰਤਾਂਤ ਜਿਹੜਾ ਹੈ ਨਾ, ਉਹ ਬੇਲੋੜਾ ਨਹੀਂ ਹੋਣਾ ਚਾਹੀਦਾ। ਜਿਵੇਂ ਅਰਨੈਸਟ ਹੈਮਿੰਗਵੇ ਨੇ ਵੀ ਕਿਹਾ ਸੀ ਕਿ ਜਦੋਂ ਕਹਾਣੀਕਾਰ ਲਿਖਦਾ ਹੈ, ਜਦੋਂ ਇੱਕ ਨਾਵਲਕਾਰ ਲਿਖਦਾ ਹੈ, ਕੋਈ ਵੀ ਗਲਪੀ ਵਿਧਾ ਦੇ ਵਿੱਚ ਕੁਝ ਵੀ ਜਦੋਂ ਲਿਖਿਆ ਜਾਂਦਾ ਹੈ, ਤਾਂ ਉਸ ਦੇ ਵਿੱਚ ਬੇਲੋੜਾ ਬਿਰਤਾਂਤ ਐਨ ਛਾਂਟ ਦੇਣਾ ਚਾਹੀਦਾ ਹੈ, ਖਤਮ ਕਰ ਦੇਣਾ ਚਾਹੀਦਾ ਹੈ। ਇਹ ਗੱਲ ਬਹੁਤ ਹੀ ਜ਼ਰੂਰੀ ਹੈ। ਪਰ ਅੱਜ ਦੇ ਕਹਾਣੀਕਾਰ ਜਿਹੜੇ ਹਨ, ਉਸ ਦੇ ਵਿੱਚ ਬੇਲੋੜਾ ਬਿਰਤਾਂਤ ਜਿਹੜਾ ਪਾਉਂਦੇ ਨੇ, ਉਸ ਦੇ ਕਰਕੇ ਕਹਾਣੀ ਬਹੁਤ ਕਮਜ਼ੋਰ ਜਾਂ ਮੱਧਮ ਦਰਜੇ ਦੀ ਰਹਿ ਜਾਂਦੀ ਹੈ। ਜਿਹੜੀ ਅਗਲੀ ਗੱਲ ਹੈ ਕਿ ਕਹਾਣੀਕਾਰ ਕਈ ਵਾਰੀ ਆਪਣੀ ਵਿਲੱਖਣ ਬਿਰਤਾਂਤਿਕ ਸ਼ੈਲੀ ਨੂੰ ਪੇਸ਼ ਕਰਨ ਦੇ ਲਈ ਤੇ ਜਾਂ ਕਹਾਣੀਕਾਰ ਜਿਹੜਾ ਹੈ ਆਪਣੇ ਗਿਆਨ ਦਾ ਜਿਹੜਾ ਢੰਡੋਰਾ ਪਿੱਟਣ ਦੇ ਲਈ ਜਾਂ ਆਪਣੇ ਗਿਆਨ ਦਾ, ਆਪਣੀ ਜਾਣਕਾਰੀ ਦਾ ਪ੍ਰਦਰਸ਼ਨ ਕਰਨ ਦੇ ਲਈ ਵੀ ਕਹਾਣੀ ਵਿੱਚ ਬੇਲੋੜੇ ਤੱਤ ਪਾ ਦਿੰਦਾ ਹੈ। ਇਸ ਤੋਂ ਬਾਅਦ ਹੈ ਕਿ ਜਿਹੜੀ ਗੱਲ ਸਿੱਧੀ ਕਹਿਣੀ ਹੈ ਤੇ ਉਹ ਟੇਢੀ ਕਰਨ ਦੀ ਕੋਸ਼ਿਸ਼ ਕਰਦਾ, ਤੇ ਜਿਹੜੀ ਟੇਢੀ ਕਹਿਣੀ ਹੈ, ਰਮਜ਼ੀ ਕਹਿਣੀ ਹੈ, ਉਸ ਨੂੰ ਸਿੱਧੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਉੱਥੇ ਕਿੱਥੇ ਸਿੱਧੀ ਕਹਿਣੀ ਹੈ, ਕਿੱਥੇ ਅਸਿੱਧੀ ਰਮਜ਼ ਦੇ ਵਿੱਚ, ਸੰਕੇਤ ਦੇ ਵਿੱਚ, ਚਿੰਨ੍ਹ ਦੇ ਵਿੱਚ ਕਹਿਣੀ ਹੈ, ਇਸ ਗੱਲ ਦਾ ਨਿਰਣਾ ਕਰਨਾ ਤੇ ਨਿਪਟਾਰਾ ਕਰਨਾ ਵੀ ਕਹਾਣੀਕਾਰ ਨੂੰ ਆਉਣਾ ਚਾਹੀਦਾ ਹੈ। ਉਸ ਦੇ ਲਈ ਚੰਗੀਆਂ ਕਹਾਣੀਆਂ ਜਿਹੜੀਆਂ ਨੇ, ਜਿਵੇਂ ਸਵੇਰ ਹੋਣ ਤੱਕ ਕਹਾਣੀ ਹੈ, ਜਿਵੇਂ ਦੁੱਧ ਦਾ ਛੱਪੜ ਕਹਾਣੀ ਹੈ, ਜਿਵੇਂ ਤੂੜੀ ਦਾ ਪੰਡ ਕਹਾਣੀ ਹੈ, ਜਿਵੇਂ ਖੱਬਲ ਕਹਾਣੀ ਹੈ, ਕੁੱਤੀ ਵਿਹੜਾ ਕਹਾਣੀ ਹੈ, ਭਾਰ ਕਹਾਣੀ ਹੈ, ਇਕਬਾਲ ਹੁਸੈਨ ਮੋਇਆ ਨਹੀਂ ਕਹਾਣੀ ਹੈ, ਪਾਵੇ ਨਾਲ ਬੰਨ੍ਹਿਆ ਹੋਇਆ ਕਾਲ ਕਹਾਣੀ ਹੈ। ਬੜੀਆਂ ਕਹਾਣੀਆਂ ਪੰਜਾਬੀ ਸਾਹਿਤ ਦੇ ਵਿੱਚ ਪਈਆਂ ਹਨ। ਮੰਟੋ ਦੀਆਂ ਕਹਾਣੀਆਂ ਨੇ, ਮੁੰਸ਼ੀ ਪ੍ਰੇਮਚੰਦ ਦੀਆਂ ਕਹਾਣੀਆਂ ਨੇ ਹਿੰਦੀ ਦੇ ਵਿੱਚ, ਮੋਪਾਸਾਂ ਦੀਆਂ ਕਹਾਣੀਆਂ ਆਪਣੇ ਕੋਲੇ ਹਨ, ਚੈਖਵ ਦੀਆਂ ਕਹਾਣੀਆਂ ਹਨ, ਓ ਹੈਨਰੀ ਦੀਆਂ ਕਹਾਣੀਆਂ ਹਨ। ਤਾਂ ਉਹ ਵਿਸ਼ਵ ਸਾਹਿਤ ਜਿਹੜਾ ਹੈ ਜਾਂ ਵਿਸ਼ਵ ਦੀ ਵਿੱਚ ਜਿਹੜੀ ਚੰਗੀ ਲਿਖੀ ਕਹਾਣੀ ਹੈ, ਪੰਜਾਬੀ ਦੇ ਵਿੱਚ ਲਿਖੀ ਚੰਗੀ ਕਹਾਣੀ ਹੈ, ਉਸ ਨੂੰ ਪੜ੍ਹ ਕੇ ਕਥਾ ਦਾ ਇੱਕ ਮਾਡਲ ਵੀ ਸਿਰਜੇ ਕਹਾਣੀਕਾਰ ਕਿ ਮੇਰੀ ਕਹਾਣੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਜਦੋਂ ਅਸੀਂ ਦੂਸਰੀਆਂ ਕਹਾਣੀਆਂ ਨੂੰ ਪੜ੍ਹੇ ਤੇ ਵਿਚਾਰੇ ਬਿਨਾਂ ਕਹਾਣੀ ਲਿਖਣ ਲੱਗ ਜਾਂਦੇ ਹਾਂ, ਤਾਂ ਸਾਡੀ ਕਹਾਣੀ ਮੱਧਮ ਦਰਜੇ ਦੀ ਜਾਂ ਬਹੁਤ ਹੀ ਕਮਜ਼ੋਰ ਦਰਜੇ ਦੀ ਰਹਿ ਜਾਂਦੀ ਹੈ। ਮੈਂ ਬਹੁਤ ਕਹਾਣੀਕਾਰਾਂ ਨੂੰ ਇਹ ਵੀ ਕਹਿੰਦਿਆਂ ਸੁਣਿਆ ਹੈ ਕਿ ਸਾਡੇ ਕੋਲੇ ਸਮਾਂ ਨਹੀਂ ਹੁੰਦਾ ਕਿ ਸਾਰੀਆਂ ਕਹਾਣੀਆਂ ਪੜ੍ਹ ਸਕੀਏ ਜਾਂ ਕਹਾਣੀਆਂ ਪੜ੍ਹ ਸਕੀਏ। ਜੇਕਰ ਤੁਸੀਂ ਕਹਾਣੀਆਂ 10 ਜਾਂ 100 ਕਹਾਣੀਆਂ ਪੜ੍ਹੀਆਂ ਨਹੀਂ, ਤੇ ਫਿਰ ਤੁਸੀਂ ਇੱਕ ਕਹਾਣੀ ਲਿਖਣ ਦੇ ਯੋਗ ਨਹੀਂ ਬਣਦੇ। ਤੁਹਾਨੂੰ ਬਹੁਤ ਚੰਗੀ ਤਰ੍ਹਾਂ ਕਹਾਣੀਆਂ ਨੂੰ ਸਿਰਫ ਪੜ੍ਹਨਾ ਨਹੀਂ, ਉਹਨਾਂ ਦੇ ਵਿੱਚੋਂ ਗੁਜ਼ਰਨਾ ਚਾਹੀਦਾ ਹੈ ਤੇ ਉਸ ਦੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਨਿਭਾਅ ਕੀਤਾ ਗਿਆ ਹੈ, ਬਿਰਤਾਂਤਕਾਰੀ ਕਿਸ ਤਰ੍ਹਾਂ ਦੀ ਹੈ, ਕਿਸ ਤਰੀਕੇ ਨਾਲ ਅੰਤਰਦ੍ਰਿਸ਼ਟੀ ਪੇਸ਼ ਕੀਤੀ ਗਈ ਹੈ, ਇਹ ਚੀਜ਼ਾਂ ਦੇ ਵੱਲ ਬੜਾ ਧਿਆਨ ਦੇਣ ਦੀ ਲੋੜ ਹੁੰਦੀ ਹੈ। ਕਹਾਣੀ ਯਥਾਰਥ ਦੇ ਬਿਲਕੁਲ ਯਥਾਰਥ ਨਹੀਂ ਹੁੰਦੀ, ਪਰ ਯਥਾਰਥ ਦੇ ਬਹੁਤ ਨੇੜੇ ਹੋਣੀ ਚਾਹੀਦੀ ਹੈ। ਪਰ ਯਥਾਰਥ ਦੇ ਨੇੜੇ ਕਰਦਿਆਂ ਕਰਦਿਆਂ ਕਥਾ ਵਿਵੇਕ ਨੂੰ, ਆਪਦੇ ਕਥਾ ਵਿਵੇਕ ਨੂੰ ਲਾਗੂ ਕਰਨ ਦੀ ਹੋੜ ਦੇ ਵਿੱਚ ਕਹਾਣੀਕਾਰ ਕਈ ਵਾਰੀ ਮਨ ਇੱਛਤ ਯਥਾਰਥ ਪੈਦਾ ਕਰਨ ਦੇ ਲਈ ਉਸ ਨੂੰ ਅਤਿਕਥਨੀ ਦੇ ਪੱਧਰ ਦੇ ਉੱਤੇ ਵੀ ਲੈ ਆਉਂਦਾ ਹੈ। ਇਸ ਗੱਲ ਤੋਂ ਬਚਣ ਦੀ ਲੋੜ ਹੈ। ਕਹਾਣੀ ਸਾਵੀਂ, ਸਹਿਜ, ਸੰਜਮ ਤੇ ਸੰਤੁਲਨ ਵਾਲੀ ਹੋਣੀ ਚਾਹੀਦੀ ਹੈ।
ਉਸ ਤੋਂ ਬਾਅਦ ਇਹ ਹੈ ਕਿ ਕਹਾਣੀ ਜਿਹੜੀ ਹੈ, ਉਸਦੀ ਜੋ ਕਥਾ ਸਥਿਤੀ ਹੈ, ਉਸਦੀਆਂ ਮੰਗਾਂ ਦੇ ਮੁਤਾਬਕ ਖੋਜ ਕਰਨੀ ਚਾਹੀਦੀ ਹੈ, ਆਸੇ-ਪਾਸਿਓਂ ਘਟਨਾਵਾਂ ਚੁਣਨੀਆਂ ਚਾਹੀਦੀਆਂ ਹਨ। ਉਸ ਦੇ ਲਈ ਕਹਾਣੀਕਾਰ ਆਪਣੇ ਵਿਹਲੇ ਸਮੇਂ ਦੇ ਵਿੱਚ ਪੜ੍ਹ ਸਕਦਾ ਹੈ, ਲੋਕਾਂ ਦੇ ਨਾਲ ਗੱਲਾਂ ਕਰ ਸਕਦਾ ਹੈ, ਸਮਾਜ ਦੇ ਵਿੱਚ ਵਿਚਰ ਸਕਦਾ ਹੈ, ਤਾਂ ਜੋ ਦੇਖੇ ਕਿ ਸਮਾਜ ਕਿਸ ਤਰੀਕੇ ਦਾ ਵਿਹਾਰ ਕਰਦਾ ਹੈ ਤੇ ਕਿਹੋ ਜਿਹਾ ਵਰਤਾਰਾ ਹੈ ਸਮਾਜ ਦਾ, ਲੋਕ ਕਿਸ ਤਰੀਕੇ ਨਾਲ ਸੋਚਦੇ ਹਨ। ਜਿਹੜੀ ਕਹਾਣੀ ਦੇ ਵਿੱਚ ਮਨ ਦੀਆਂ ਗੁੰਝਲਾਂ ਨੂੰ ਵੀ ਜਦੋਂ ਪਾਉਣਾ ਹੈ, ਤਾਂ ਉਸ ਦੇ ਲਈ ਵੀ ਕਹਾਣੀਕਾਰ ਆਪਦੇ ਆਪ ਦਾ, ਆਪਣੇ ਮਨ ਤੇ ਆਪਣੇ ਜਿਹੜਾ ਸਰੀਰ ਹੈ ਜਾਂ ਆਪਣਾ ਜਿਹੜਾ ਦਿਲ ਹੈ, ਦਿਮਾਗ ਹੈ, ਉਸ ਦੀ ਭਰਪੂਰ ਵਰਤੋਂ ਕਰ ਸਕਦਾ ਹੈ। ਕਹਾਣੀ ਦੇ ਵਿੱਚ ਇੱਕ ਹੋਰ ਗੱਲ ਹੈ ਕਿ ਮਨ ਇੱਛਤ ਕਥਾ ਵਿਵੇਕ ਪਾਉਣ ਦੇ ਲਈ ਕਈ ਵਾਰੀ ਅਸੀਂ ਆਪਣੇ ਜਿਹੜੇ ਪਾਤਰ ਹਨ, ਉਹਨਾਂ ਨੂੰ black and white ਦਾ ਮਤਲਬ ਹੈ ਕਿ ਇੱਕ ਪਾਸੇ ਬਿਲਕੁਲ ਹੀ ਉਸ ਨੂੰ ਵਿਲਨ ਬਣਾ ਦੇਣਾ ਤੇ ਦੂਸਰੇ ਪਾਸੇ ਬਿਲਕੁਲ ਹੀ ਆਦਰਸ਼ਵਾਦੀ ਤੇ ਨਾਇਕ ਬਣਾ ਦੇਣਾ। ਤਾਂ ਉਸ ਦੇ ਵਿੱਚ ਇੱਕ ਲਕੀਰ ਖਿੱਚ ਕੇ ਕਹਾਣੀਕਾਰ ਜਿਹੜਾ ਹੈ, ਉਹ ਆਪਦੇ ਮਨ ਇੱਛਤ ਯਥਾਰਥ ਜਾਂ ਮਨ ਇੱਛਤ ਕਲਾ ਵਿਵੇਕ ਤੇ ਜਾਂ ਫਿਰ ਮਨ ਇੱਛਤ ਕਥਾ ਸਥਿਤੀਆਂ ਨੂੰ ਘੜਨ ਦੀ ਕੋਸ਼ਿਸ਼ ਕਰਦਾ ਹੈ। ਇਸ ਵਰਤਾਰੇ ਤੋਂ ਵੀ ਨਿਜਾਤ ਹਾਸਲ ਕਰਨ ਦੀ ਲੋੜ ਹੁੰਦੀ ਹੈ। ਅਗਲੀ ਗੱਲ ਹੈ ਕਿ ਕਹਾਣੀ ਕੋਈ ਨਵੀਂ ਦ੍ਰਿਸ਼ਟੀ ਦੇ, ਕੋਈ ਨਵੀਂ ਅੰਤਰ ਦ੍ਰਿਸ਼ਟੀ ਦੇ, ਜਿਸ ਦੇ ਕਰਕੇ ਕਥਾਕਾਰ ਦੀ ਲਿਖੀ ਹੋਈ ਲਿਖਤ ਨੂੰ ਪਾਠਕ ਪੜ੍ਹੇ, ਸਰੋਤਾ ਸੁਣੇ ਤੇ ਉਸ ਨੂੰ ਲੱਗੇ ਕਿ ਕੁਛ ਮੈਨੂੰ ਨਵਾਂ ਪਤਾ ਲੱਗਾ ਹੈ। ਨਹੀਂ ਤਾਂ ਕਹਾਣੀਕਾਰ ਦੀਆਂ ਕਹਾਣੀਆਂ ਨੂੰ ਪੜ੍ਹਨ ਦੀ ਬਜਾਏ ਆਮ ਸਰੋਤਾ, ਆਮ ਪਾਠਕ ਜਿਹੜਾ ਹੈ, ਉਹ ਜਿਹੜਾ ਗੈਰ ਗਲਪੀ ਸਾਹਿਤ ਹੈ, ਨਾਨ ਫਿਕਸ਼ਨ ਹੈ, ਜਿਸ ਦੇ ਵਿੱਚ ਹਿਸਟਰੀ ਆ ਜਾਂਦੀ ਹੈ, ਜਿਸ ਦੇ ਵਿੱਚ ਐਂਥਰੋਪੋਲੋਜੀ ਆ ਜਾਂਦੀ ਹੈ, ਸਾਈਕੋਲੋਜੀ ਜਾਂ ਸੋਸ਼ੀਓਲੋਜੀ ਆ ਜਾਂਦੀ ਹੈ, ਉਹਨਾਂ ਵਿਸ਼ਿਆਂ ਦੀਆਂ ਕਿਤਾਬਾਂ ਜਿਹੜੀਆਂ ਨੇ ਜਾਂ ਸਾਹਿਤਕਾਰ, ਚੰਗੇ ਅਦੀਬ ਜਾਂ ਜਿਹੜੇ ਖੋਜਕਾਰ ਨੇ, ਜਿਹੜੇ ਚਿੰਤਕ ਨੇ, ਉਹਨਾਂ ਨੂੰ ਪੜ੍ਹਨਾ ਪਸੰਦ ਕਰਦਾ ਹੈ। ਕਹਾਣੀਕਾਰ ਦਾ ਆਪਦਾ ਵੀ ਇੱਕ ਦਰਸ਼ਨ ਹੋਣਾ ਚਾਹੀਦਾ ਹੈ, ਜਿਹੜਾ ਕਿ ਕਥਾ ਦੇ ਵਿੱਚੋਂ ਝਲਕਣਾ ਚਾਹੀਦਾ ਹੈ, ਜਿਸ ਦੇ ਰਾਹੀਂ ਉਹ ਕਥਾ ਵਿਵੇਕ ਦੀ ਸਥਾਪਨਾ ਕਰਦਾ ਹੈ, ਕਥਾ ਸਿਆਣਪ ਦੀ ਸਥਾਪਨਾ ਕਰਦਾ ਹੈ। ਆਪਾਂ ਕੁਝ ਚੰਗੀਆਂ ਕਹਾਣੀਆਂ ਜਿਹੜੀਆਂ ਇਸ ਸਾਲ ਛਪੀਆਂ ਨੇ, ਉਹਨਾਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਆਪਾਂ ਵੇਖਦੇ ਹਾਂ ਕਿ ਕੁਝ ਨਵੇਂ ਕਹਾਣੀਕਾਰ ਆਏ ਨੇ ਜਿਹੜੇ ਕਿ ਜਾਂ ਕੁਝ ਪੁਰਾਣੇ ਕਹਾਣੀਕਾਰ ਵੀ ਹੈ, ਜਿਵੇਂ ਉਹਨਾਂ ਦੇ ਵਿੱਚ ਸਰਗੀ ਸ਼ਾਮਲ ਹੈ, ਸੁਰਿੰਦਰ ਨੀਰ ਸ਼ਾਮਲ ਹੈ, ਤੇ ਜਾਂ ਨਵੇਂ ਕਹਾਣੀਕਾਰ ਨੇ ਜਿਨ੍ਹਾਂ ਦੇ ਵਿੱਚ ਗੁਰਪ੍ਰੀਤ ਡੈਨੀ ਸ਼ਾਮਲ ਹੈ ਜਾਂ ਅਲਫਾਜ਼ ਸ਼ਾਮਲ ਹੈ। ਤਾਂ ਇਹਨਾਂ ਨੇ ਆਪਣੀਆਂ ਕਹਾਣੀਆਂ ਦੇ ਰਾਹੀਂ ਨਵੀਆਂ ਅੰਤਰਦ੍ਰਿਸ਼ਟੀਆਂ ਦਿੱਤੀਆਂ ਨੇ, ਨਵੇਂ ਵਿਸ਼ੇ ਲੈ ਕੇ ਆਂਦੇ ਨੇ ਕਹਾਣੀ ਦੇ ਵਿੱਚ। ਸਵਾਮੀ ਸਰਬਜੀਤ ਦੀ ਕਹਾਣੀ ਜਿਹੜੀ ਹੈ ਕਸਵੱਟੀ, ਉਹ ਲਿਵ ਇਨ ਰਿਲੇਸ਼ਨਸ਼ਿਪ ਨੂੰ ਬਿਆਨ ਕਰਦੀ ਹੈ ਤੇ ਉਸ ਦੇ ਉੱਤੇ ਨਵੀਂ ਅੰਤਰਦ੍ਰਿਸ਼ਟੀ ਵੀ ਦਿੰਦੀ ਹੈ। ਉਸੇ ਤਰੀਕੇ ਦੇ ਨਾਲ ਸੁਰਿੰਦਰ ਨੀਰ ਦੀ ਕਹਾਣੀ ਸ਼ੂਗਰ ਡੈਡੀ, ਉਹ ਵੀ ਇੱਕ ਨਵੀਂ ਅੰਤਰਦ੍ਰਿਸ਼ਟੀ ਦਿੰਦੀ ਹੈ ਤੇ ਨਵਾਂ ਜਿਹੜਾ ਜਿਸ ਤਰੀਕੇ ਨਾਲ ਸਮਾਜ ਬਦਲ ਰਿਹਾ ਹੈ ਤੇ ਜਿਵੇਂ ਵਿਆਹ ਦੀ ਜਿਹੜੀ ਸੰਸਥਾ ਹੈ ਉਹ ਕਿਸ ਤਰੀਕੇ ਨਾਲ ਭੰਗ ਹੋ ਰਹੀ ਹੈ, ਤੇ ਉਸ ਦੀ ਬਜਾਏ ਉਸ ਦੇ ਖਤਮ ਹੋਣ ਦੇ ਨਾਲ, ਜੇਕਰ ਉਹ ਭੰਗ ਹੋ ਰਹੀ ਹੈ ਤਾਂ ਉਸ ਦੇ ਨਾਲ ਇੱਕ ਕੋਈ ਨਵਾਂ ਕੋਈ ਸੰਸਥਾ ਜਾਂ ਨਵਾਂ ਕੋਈ ਮਾਡਲ ਸਾਡੇ ਸਾਹਮਣੇ, ਕੋਈ ਚੰਗਾ ਮਾਡਲ ਸਾਹਮਣੇ ਆਉਂਦਾ ਹੈ ਜਾਂ ਨਹੀਂ ਆਉਂਦਾ, ਉਸ ਦੇ ਨਾਲ ਵੀ ਜੂਝਦੀ ਇੱਕ ਕਹਾਣੀ ਬਲਾਈਂਡ ਡੇਟ ਹੈ, ਜਿਹੜੀ ਕਿ ਸਰਗੀ ਦੀ ਲਿਖੀ ਹੋਈ ਹੈ। ਜ਼ਰੂਰੀ ਹੈ ਕਹਾਣੀਕਾਰ ਨੂੰ ਇਹਨਾਂ ਜਿਹੜੇ ਤੱਤਾਂ ਦੀ ਪਛਾਣ ਕਰਨੀ ਅਤੇ ਉਹਨਾਂ ਦੇ ਨਾਲ ਉਸ ਨੂੰ ਮਾਨਸਿਕ ਰੂਪ ਦੇ ਵਿੱਚ ਜੂਝਣਾ ਵੀ ਚਾਹੀਦਾ ਹੈ, ਤਾਂ ਜੋ ਉਹ ਦੇਖੇ ਕਿ ਉਸ ਦੀ ਕਹਾਣੀ ਕੋਈ ਨਵੀਂ ਅੰਤਰਦ੍ਰਿਸ਼ਟੀ ਦੇ ਰਹੀ ਹੈ ਜਾਂ ਕੋਈ ਨਵੀਂ ਸਮੱਸਿਆ ਜਿਹੜੀ ਹੈ ਸਾਡੇ ਸਾਹਮਣੇ ਖੜ੍ਹੀ ਕਰ ਰਹੀ ਹੈ। ਜਿਸ ਤਰੀਕੇ ਦੇ ਨਾਲ ਮਿਲਾਨ ਕੁੰਦਰਾ ਨੇ ਆਖਿਆ ਸੀ ਕਿ ਜਿਹੜਾ ਨਵਾਂ ਚੰਗਾ ਗਲਪ ਹੈ, ਉਸ ਨੂੰ ਸਵਾਲ ਖੜ੍ਹੇ ਕਰਨੇ ਚਾਹੀਦੇ ਹਨ, ਜਵਾਬ ਆਪਣੇ ਆਪ ਲੋਕਾਂ ਨੇ ਲੱਭ ਲੈਣੇ ਹਨ। ਜੇ ਜਵਾਬ ਨਹੀਂ ਵੀ ਹੈ, ਜ਼ਰੂਰੀ ਨਹੀਂ ਹੈ ਕਿ ਹਰੇਕ ਸਵਾਲ ਦਾ ਜਵਾਬ ਹੋਵੇ ਤੇ ਜ਼ਰੂਰੀ ਨਹੀਂ ਹੈ ਕਿ ਕਹਾਣੀਕਾਰ ਦੇ ਕੋਲ ਹਰੇਕ ਗੱਲ ਦਾ ਜਵਾਬ ਹੋਵੇ। ਸਮਾਜ ਦੇ ਕੋਲ ਵੀ ਨਹੀਂ ਹੁੰਦਾ, ਸਿੱਖਿਆ ਸ਼ਾਸਤਰੀਆਂ ਦੇ ਕੋਲ ਜਾਂ ਜਿਹੜੇ ਵਿਗਿਆਨੀ ਹਨ ਜਾਂ ਜਿਹੜੇ ਚਿੰਤਕ ਹਨ, ਉਹਨਾਂ ਦੇ ਕੋਲ ਵੀ ਹਰੇਕ ਸਵਾਲ ਦਾ ਜਵਾਬ ਨਹੀਂ ਹੁੰਦਾ, ਪਰ ਗਲਪ ਨੇ ਚੰਗੇ ਸਵਾਲ ਖੜ੍ਹੇ ਕਰਨੇ ਹੁੰਦੇ ਨੇ। ਗੁਰਪ੍ਰੀਤ ਡੈਨੀ ਦੀਆਂ ਕੁਝ ਕਹਾਣੀਆਂ ਨਵੀਆਂ ਆਈਆਂ ਨੇ ਤੇ ਉਹ ਵੀ ਨਵੇਂ ਵਿਸ਼ਿਆਂ ਦੇ ਨਾਲ ਸੰਬੰਧਿਤ ਹਨ। ਅਲਫਾਜ਼ ਦੇ ਤਾਂ ਐਨ ਨਵੇਂ ਵਿਸ਼ੇ ਹਨ। ਬੱਜੋ ਰੱਤਾ ਵਰਗੀ ਕਹਾਣੀ ਜਿਹੜੀ ਹੈ, ਜਾਂ ਉਸਦੀ ਜਿਹੜੀ ਡੋਪਾਮਾਈਨ ਵਰਗੀ ਕਹਾਣੀ ਹੈ ਤੇ ਜਾਂ ਫਿਰ ਉਸਦੀ ਬੰਦੋਬਸਤ ਵਰਗੀ ਕਹਾਣੀ ਹੈ। ਤਾਂ ਬੰਦੋਬਸਤ ਕਹਾਣੀ ਜਿਹੜੀ ਹੈ, ਜੋ ਲੋਨ ਰਿਕਵਰੀ ਦੇ ਲਈ ਕਿਸ ਤਰੀਕੇ ਦੇ ਨਾਲ ਲੋਨ ਦਿੱਤੇ ਜਾਂਦੇ ਹਨ ਤੇ ਲੋਨ ਦੀ ਵਾਪਸੀ ਦੇ ਲਈ ਕਿਵੇਂ ਕਿਰਤੀ ਜਾਂ ਗਰੀਬ ਜਿਹੜੇ ਲੋਕ ਹਨ, ਆਰਥਿਕ ਤੌਰ ਤੇ ਪਛੜੇ ਲੋਕ ਹਨ, ਉਹਨਾਂ ਨੂੰ ਕਿਵੇਂ ਲੋਨ ਲੈਣ ਲਈ ਮਜਬੂਰ ਕੀਤਾ ਜਾਂਦਾ ਹੈ ਤੇ ਕਿਵੇਂ ਉਹਨਾਂ ਤੋਂ ਫਿਰ ਲੋਨ ਦੀ ਰਿਕਵਰੀ ਕਰਨ ਦੇ ਲਈ ਕਿਸ ਤਰੀਕੇ ਨਾਲ ਤੰਗ ਕੀਤਾ ਜਾਂਦਾ ਹੈ, ਅਜਿਹੇ ਵਿਸ਼ੇ ਦੇ ਉੱਤੇ ਅੱਜ ਤੱਕ ਨਹੀਂ ਕਹਾਣੀ ਸੀ। ਤਾਂ ਇਹ ਕਹਾਣੀਕਾਰ ਨੂੰ ਨਵੇਂ ਵਿਸ਼ੇ ਵੀ ਲੈਣੇ ਚਾਹੀਦੇ ਹਨ, ਨਵੀਆਂ ਅੰਤਰਦ੍ਰਿਸ਼ਟੀਆਂ ਵੀ ਲੈਣੀਆਂ ਚਾਹੀਦੀਆਂ ਹਨ, ਨਵੀਆਂ ਰਮਜ਼ਾਂ, ਨਵੇਂ ਰਹੱਸ ਵੀ ਜਿਹੜੇ ਹਨ ਉਹ ਦੁਨੀਆ ਦੇ ਸਾਹਮਣੇ, ਪਾਠਕਾਂ ਦੇ ਸਾਹਮਣੇ ਪੇਸ਼ ਕਰਨੇ ਚਾਹੀਦੇ ਹਨ। ਇਸ ਦੇ ਲਈ ਜ਼ਰੂਰੀ ਹੈ ਕਿ ਜਿਹੜਾ ਤੁਹਾਡਾ ਕਹਾਣੀ ਦਾ ਕਥਾ ਵਸਤੂ ਹੈ, ਉਸ ਦੇ ਬੜਾ ਡੂੰਘਾਈ ਦੇ ਵਿੱਚ ਕਥਾਕਾਰ ਜਾਵੇ ਤੇ ਇਸ ਦੇ ਲਈ ਜ਼ਰੂਰੀ ਹੈ ਕਿ ਕਥਾਕਾਰ ਵਸਤੂ ਯਥਾਰਥ ਨੂੰ ਗਹਿਰਾਈ ਦੇ ਨਾਲ ਸਮਝੇ, ਉਹ ਸਾਧਨਾ ਕਰੇ, ਉਹ ਆਪਣੀ ਪੂਰੀ ਸਮਰੱਥਾ ਦੇ ਨਾਲ ਮਿਹਨਤ ਕਰੇ ਤੇ ਫਿਰ ਉਸ ਯਥਾਰਥ ਨੂੰ ਪਕੜੇ ਅਤੇ ਫਿਰ ਉਸ ਤੋਂ ਬਾਅਦ ਹੀ ਪੇਸ਼ ਕਰੇ। ਇਹ ਚੀਜ਼ਾਂ ਜਿਹੜੀਆਂ ਨੇ ਕਹਾਣੀ ਨੂੰ ਲਿਖਣ ਦੇ ਲਈ ਬਹੁਤ ਜ਼ਰੂਰੀ ਹਨ। ਤੇ ਦੋਸਤੋ, ਇਸ ਸਾਲ ਜਿਹੜੀਆਂ ਕਹਾਣੀਆਂ ਛਪੀਆਂ ਹਨ, ਉਹਨਾਂ ਦੇ ਵਿੱਚੋਂ ਜਿਹੜਾ ਕਿਸਾਨ ਅੰਦੋਲਨ ਨੂੰ ਸੰਬੋਧਿਤ ਕਹਾਣੀਆਂ ਹਨ, ਉਹਨਾਂ ਦੇ ਵਿੱਚ ਸੁਖਜੀਤ ਦੀ ਕਹਾਣੀ ਬਾਜੀ ਤੇ ਅਜਮੇਰ ਸਿੱਧੂ ਦੀ ਕਹਾਣੀ ਡੰਮੀ ਛਪੀਆਂ ਸਨ। ਦੋਸਤੋ, ਇਸ ਸਾਲ ਵਿਆਹ ਬਾਹਰੀ ਸੰਬੰਧਾਂ ਦੇ ਉੱਤੇ ਪੰਜ ਕਹਾਣੀਆਂ ਛਪੀਆਂ ਹਨ। ਮਾਂ ਵਰਗੀ ਕਹਾਣੀ ਜਤਿੰਦਰ ਹਾਂਸ ਦੀ, ਪਾਸਕੂ ਕਹਾਣੀ ਆਗਾਜ਼ ਵੀਰ ਦੀ, ਲੁਤਫਾ ਕਹਾਣੀ ਬਲੀਜੀਤ ਦੀ ਤੇ ਘਰ ਕਹਾਣੀ ਰਿੰਪੀ ਦੀ ਤੇ ਹੈਪੀ ਐਂਡਿੰਗ ਭੁਪਿੰਦਰ ਮਾਨ ਦੀ ਕਹਾਣੀ ਸੀ। ਇਸ ਤੋਂ ਇਲਾਵਾ 1984 ਦੇ ਨਾਲ ਸੰਬੰਧਿਤ ਵੀ ਦੋ ਕਹਾਣੀਆਂ ਛਪੀਆਂ ਹਨ, ਜਿਨ੍ਹਾਂ ਦੇ ਵਿੱਚੋਂ ਕੱਚਾ ਚਿੱਠਾ ਕਹਾਣੀ ਜਸਵੀਰ ਭੁੱਲਰ ਦੀ ਸੀ। ਜਸਵੀਰ ਰਾਣਾ ਦੀ ਕਹਾਣੀ ਇੱਕ ਦਸਤਾਰ ਰੱਤ ਲਿਬੜੀ ਛਪੀ ਸੀ, ਜਿਹੜੀ ਕਿ ਹੁਣ ਦੇ 49ਵੇਂ ਅੰਕ ਦੇ ਵਿੱਚ ਛਪੀ ਸੀ। ਤੇ ਇਹ ਉਨਵਾਨ ਜਿਹੜਾ ਇਹ ਸਿਰਲੇਖ ਹੈ, ਉਹ ਸੁਰਜੀਤ ਪਾਤਰ ਦੀ ਇੱਕ ਕਵਿਤਾ ਦੇ ਵਿੱਚੋਂ ਲਿਆ ਗਿਆ ਹੈ। ਤੇ ਦੋਸਤੋ, ਇਸ ਕਹਾਣੀ ਦੇ ਬਾਰੇ ਜੋ ਅਸੀਂ ਵਿਚਾਰ ਪਿਛਲੇ ਵੀਡੀਓ ਦੇ ਵਿੱਚ ਪ੍ਰਗਟ ਕੀਤੇ ਸਨ, ਉਹਨਾਂ ਦੇ ਪ੍ਰਤੀਕਰਮ ਦੇ ਵਿੱਚ ਜਸਵੀਰ ਰਾਣਾ, ਜਿਹੜੇ ਕਿ ਪੰਜਾਬੀ ਦੇ ਸੁਪ੍ਰਸਿੱਧ ਕਹਾਣੀਕਾਰ ਤੇ ਨਾਵਲਕਾਰ ਨੇ, ਉਹਨਾਂ ਨੇ ਆਪਣਾ ਪ੍ਰਤੀਕਰਮ ਬੋਲ ਕੇ ਭੇਜਿਆ ਏ ਤੇ ਉਹ ਤੁਸੀਂ ਸੁਣੋ ਤੇ ਤੁਹਾਨੂੰ ਇਹ ਅੱਜ ਦਾ ਵੀਡੀਓ ਕਿਵੇਂ ਲੱਗਿਆ, ਇਹ ਤੁਸੀਂ ਜ਼ਰੂਰ ਦੱਸਣਾ। ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ। ਹੁਣ ਤੁਸੀਂ ਜਸਵੀਰ ਰਾਣਾ ਜੀ ਦੇ ਵਿਚਾਰ ਸੁਣੋ।
ਬਹੁਤ ਹੀ ਸਤਿਕਾਰਯੋਗ ਪਿਆਰੇ ਵੀਰ ਤੇ ਦੋਸਤ ਪ੍ਰੋਫੈਸਰ HS Dimple, ਤੁਹਾਡੇ ਵੱਲੋਂ 2024 ਦੀਆਂ ਟੌਪ 20 ਕਹਾਣੀਆਂ ਕਿਹੜੀਆਂ ਸਨ?
ਇਸ ਦਾ ਜਿਹੜਾ ਨੰਬਰ ਵਾਈਜ਼ ਲੇਖਕਾਂ ਦੀ ਫੋਟੋ ਲਾ ਕੇ ਆਪਣੀ ਬੋਲਦਿਆਂ ਦੀ ਫੋਟੋ ਦੇ ਨਾਲ, ਤਸਵੀਰ ਦੇ ਨਾਲ, ਵੀਡੀਓ ਦੇ ਨਾਲ ਤੁਸੀਂ ਵਿਸ਼ਲੇਸ਼ਣ ਕੀਤਾ ਹੈ, ਨਿਸ਼ਚਿਤ ਤੌਰ ਦੇ ਉੱਤੇ ਉਹ ਸਾਲ ਵਾਈਜ਼ ਸਰਵੇਖਣ ਜਿਹੜਾ ਹੁੰਦਾ ਹੈ, ਪੰਜਾਬੀ ਕਹਾਣੀ ਦਾ ਲੇਖਾ ਜੋਖਾ ਹੁੰਦਾ ਹੈ, ਉਸ ਲੜੀ ਦੇ ਵਿੱਚ ਇੱਕ ਨਵਾਂ ਟ੍ਰੈਂਡ ਸੈੱਟ ਕੀਤਾ ਹੈ, ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਹੈ। ਔਰ ਮੈਨੂੰ ਬਹੁਤ ਖੁਸ਼ੀ ਤੇ ਮਾਣ ਹੋਇਆ ਇਸ ਗੱਲ ਦਾ ਕਿ ਤੁਸੀਂ ਮੇਰੀ ਕਹਾਣੀ ਇੱਕ ਦਸਤਾਰ ਰਤ ਲਿਬੜੀ, ਉਸ ਦਾ ਵੀ ਨੋਟਸ ਲਿਆ, ਉਹਨੂੰ ਵੀ ਚੰਗੀ ਕਹਾਣੀ ਦੀ ਲੜੀ ਤੇ ਲਿਸਟ ਦੇ ਵਿੱਚ ਰੱਖਿਆ। ਸੋ 3 'ਚ ਜਾਂ 13 'ਚ ਕਿਤੇ ਤਾਂ ਬੰਦਾ ਆਉਂਦਾ ਹੋਵੇ, ਇਹ ਗੱਲ ਪ੍ਰੋਫੈਸਰ HS Dimple ਵਰਗਾ ਬੰਦਾ, ਵਿਸ਼ਲੇਸ਼ਕ, ਵਿਦਵਾਨ ਦੋਸਤ ਜਦੋਂ ਕਹਿ ਦੇਵੇ ਤਾਂ ਖੁਸ਼ੀ ਹੁੰਦੀ ਹੈ, ਊਰਜਾ ਮਿਲਦੀ ਹੈ, ਉਤਸ਼ਾਹ ਮਿਲਦਾ ਹੈ, ਸ਼ਾਬਾਸ਼ ਮਿਲਦੀ ਹੈ। ਇਹ ਚੀਜ਼ਾਂ ਲਿਖਣ ਵਾਸਤੇ, ਪੜ੍ਹਨ ਵਾਸਤੇ ਜ਼ਰੂਰੀ ਹੁੰਦੀਆਂ ਨੇ, ਲੇਖਕ ਲਈ ਬੂਸਟਰ ਡੋਜ਼ ਹੁੰਦੀ ਹੈ। ਤੁਸੀਂ ਇੱਕ ਦਸਤਾਰ ਰਤ ਲਿਬੜੀ ਕਹਾਣੀ ਦੇ ਵਿੱਚ ਜਿਹੜੀ ਇੱਕ ਵਧੀਆ ਤੇ ਨਵੀਂ ਮੈਨੂੰ ਨਹੀਂ ਪਤਾ ਸੀ ਗੱਲ ਫੜੀ ਹੈ, ਉਹ ਇਹ ਕਿ ਅਖੀਰ ਦੇ ਵਿੱਚ ਉਹ ਬੰਦਾ ਜਦੋਂ ਅਦਾਲਤ ਦੇ ਵਿੱਚ ਇਹ ਕਹਿੰਦਾ ਹੈ ਕਿ ਆਹ ਦਸਤਾਰ ਰਤ ਲਿਬੜੀ ਕਿਹਦੀ ਹੈ, ਮੂਹਰੇ ਬੈਠਾ ਬੰਦਾ ਕਹਿੰਦਾ ਇਹ ਮੇਰੇ ਭਾਈ ਦੀ ਹੈ। ਸੁੰਘ ਕੇ ਉਹਦੀ ਰਤ ਕਹਿੰਦਾ ਨਹੀਂ, ਉਹ ਤਾਂ ਹੋਰ ਰੰਗ ਦੀ ਸੀ, ਹੋਰ ਰੰਗ ਦੀ ਸੀ। ਤੁਸੀਂ ਇਸ ਮੈਟਾਫਰ ਦਾ ਜਿਹੜਾ, ਇਸ ਵਾਕੰਸ਼ ਦਾ ਜਿਹੜਾ ਅਰਥ ਨਵਾਂ ਕੱਢਿਆ ਹੈ ਕਿ ਉਹ ਕਿਸੇ ਹੋਰ ਜਾਤ, ਮਜ਼ਹਬ, ਫਿਰਕਾ, ਧਰਮ, ਬਿਰਾਦਰੀ ਵਾਲੇ ਬੰਦੇ ਦੀ ਹੋ ਸਕਦੀ ਹੈ। ਕੋਈ ਇੱਕ ਜਾਤ, ਧਰਮ ਤੇ ਬਿਰਾਦਰੀ ਉਸ ਵੇਲੇ ਤਸ਼ੱਦਦ ਦਾ ਸ਼ਿਕਾਰ ਨਹੀਂ ਹੋਈ, ਮੌਤ ਦਾ ਸ਼ਿਕਾਰ ਨਹੀਂ ਹੋਈ, ਫੇਕ ਇਨਕਾਊਂਟਰ ਦਾ, ਝੂਠੇ ਪੁਲਿਸ ਮੁਕਾਬਲੇ ਦਾ ਸ਼ਿਕਾਰ ਨਹੀਂ ਹੋਈ। ਹੋਰ ਵੀ ਬਹੁਤ ਸਾਰੇ ਲੋਕ ਜਾਤਾਂ, ਧਰਮਾਂ, ਫਿਰਕਿਆਂ ਤੇ ਵਰਗਾਂ ਦੇ ਹੋਏ ਨੇ, ਉਹਨਾਂ ਦੀ ਦਸਤਾਰ ਕਿਸੇ ਹੋਰ ਰੰਗ ਦੀ ਸੀ। ਇਹ ਜਿਹੜਾ ਮੈਟਾਫਰ ਤੁਸੀਂ ਹੋਰ ਰੰਗ ਦਾ ਡੀਕੋਡ ਕੀਤਾ ਹੈ, ਇਸ ਲਈ ਮੈਂ ਵਿਸ਼ੇਸ਼ ਤੌਰ ਦੇ ਉੱਤੇ ਤੁਹਾਡੀ ਵਿਸ਼ਲੇਸ਼ਣੀ ਅੰਤਰਦ੍ਰਿਸ਼ਟੀ ਨੂੰ ਸਲਾਮ ਕਰਦਾ। ਮੈਨੂੰ ਉਸ ਕਹਾਣੀ ਦਾ ਇੱਕ ਨਵਾਂ ਅਰਥ ਪੱਲੇ ਪਿਆ, ਲੱਭਿਆ ਕਿ ਮੈਂ ਇਹ ਵੀ ਲਿਖਿਆ, ਉਹਦੀ ਇੱਕ ਹੋਰ ਪਰਤ ਖੁੱਲ੍ਹੀ ਹੈ। ਵਿਸ਼ਲੇਸ਼ਣ ਹੋਵੇ ਤਾਂ ਇਹੋ ਜਿਹਾ ਹੋਵੇ, ਨਹੀਂ ਤਾਂ ਨਾ ਹੋਵੇ। ਬਾਕੀ ਕਹਾਣੀਆਂ ਦਾ ਵਿਸ਼ਲੇਸ਼ਣ ਵੀ ਤੁਸੀਂ ਇੱਕ ਇੱਕ ਕਰਕੇ ਬਹੁਤ ਖੂਬਸੂਰਤ ਕੀਤਾ ਹੈ। ਪੰਜਾਬੀ ਕਹਾਣੀ ਦੇ ਨਵੇਂ ਪ੍ਰਵੇਸ਼ ਦੁਆਰ ਖੁੱਲ੍ਹੇ ਨੇ, ਅਰਥਾਂ ਦਾ ਇੱਕ ਨਵਾਂ ਸੰਸਾਰ ਮੇਰੇ ਸਾਹਮਣੇ ਖੁੱਲ੍ਹ ਗਿਆ, ਜਿਹਨੂੰ ਮੈਂ ਤੁਹਾਡੇ ਵਿਸ਼ਲੇਸ਼ਣ ਰਾਹੀਂ ਇਹਨਾਂ 20 ਕਹਾਣੀਆਂ ਦੇ ਵਿੱਚੋਂ ਮੁੜ ਤੋਂ ਪੜ੍ਹਿਆ ਤੇ ਆਪਣੀ ਕਥਾ ਦ੍ਰਿਸ਼ਟੀ ਦੇ ਵਿੱਚ ਇਜ਼ਾਫਾ ਕੀਤਾ। ਸਮੁੱਚੀ ਪੰਜਾਬੀ ਕਹਾਣੀ, ਇੱਕ ਦਸਤਾਰ ਰਤ ਲਿਬੜੀ ਕਹਾਣੀ ਤੇ ਕਹਾਣੀਕਾਰ ਜਸਵੀਰ ਰਾਣਾ, ਤੁਹਾਡਾ ਇਸ ਵਿਸ਼ਲੇਸ਼ਣ ਲਈ ਬਹੁਤ ਬਹੁਤ ਧੰਨਵਾਦ ਕਰਦਾ, ਇਹਦਾ ਸਵਾਗਤ ਕਰਦਾ ਹੈ ਤੇ ਆਸ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਾਲ ਦੇ ਵਿੱਚ 25 ਦੇ ਵਿੱਚ ਵੀ ਤੁਸੀਂ ਇਸ ਲੜੀ ਨੂੰ, ਇਸ ਵਿਸ਼ਲੇਸ਼ਣੀ ਜਿਹੜੀ ਤੁਸੀਂ ਯਾਤਰਾ ਸ਼ੁਰੂ ਕੀਤੀ ਹੈ, ਇਹਨੂੰ ਜਾਰੀ ਰੱਖੋਗੇ। ਇਸ ਦੁਆ ਤੇ ਉਮੀਦ ਨਾਲ ਬਹੁਤ ਬਹੁਤ ਮੁਬਾਰਕ ਹੋਵੇ 2024 ਤੇ 2025।